ਇਹ ਆਈਟਮ ਕਰੇਗਾ ਜਵਾਨ 2 ਲੱਖ ਰੁਪਏ ਤੇ ਕਰੇਗਾ ਕਿਸੇ ਨੇ ਦੰਦਾ ਨਾਲ ਪਹਣ ਮੈਂ ਦਾਬਨ ਦੇਖਿਆ 40 ਮਾਰੂ ਕਰਾ ਕੇ ਜੇ ਤੁਸੀਂ ਨਾ ਕਰੇ ਜਗੇ ਕਾਈ ਕਰ ਲੱਗ ਜੇ ਇਹ ਵਿਸ਼ ਪਹਿਲੇ ਅਸਰੇ ਨਹੀਂ ਹੁੰਦਾ ਬੜ ਕੇ ਨਿਕਲੇ ਨੂੰ ਜਣਾ ਤੜੀ ਆ ਜਾਵੇ बहुत पट्टे यार ते गलू नमी लगा रहा है। चाइनीज़, है ना? है ना? ट्रैपिंग करते रहते हैं। लोहे में सड़ गया, लोहे काटते दुर्गंध आया होगा। कलाकारी का पीछे बैठ जा चेक जा ला ये क्या हरकत है और ये खतरनाक आइटम ये किसे निशार्ता सरिया चेक का आजाद करके वो तो मैंने जाना था अपने ले जाने ला ना मुझे चेक नहीं लगना तू कार्ड के लाऊंगी ਆ ਜਾਨੇ ਕੋਈ ਕਿਸੇ ਨੂੰ ਕੋਈ ਸ਼ੱਕ ਹੈ ਜਾਣ ਲੱਗਿਆਂ ਸਿੱਧਾ ਘਟ ਗਿਆ ਜੀ ਇਸ ਤੋਂ ਬਾਅਦ ਰੈਂਟ ਲੈ ਗਾ 14000 ਰੁਪਏ ਦਾ ਤੇ ਰੈਂਟ ਦੇ ਵਿੱਚ ਕਿੰਨੇ ਖਿਡਾਰੀ ਚੁਣਗੇ ਤੇ ਰੈਂਟ ਹੈ ਕਿ ਨਹੀਂ ਟ੍ਰਾਈ ਕਰਨਾ ਬੇਟਾ ਤੇ ਸ਼ਰਾਰਤ ਕਰਨ ਲੱਗਦੇ ਆ ਵੀ ਸਾਰਾ ਕੁਝ ਦੇਖਿਆ ਹੈ ਅਸੀਂ ਇੱਥੇ ਚੱਲੋ ਉਲਟੀ ਜਾ ਦਰਿਆ ਉਹ ਹਾਂ ਚਲੋ ਟਿਕਟ ਲੈ ਲੈਂਦੇ ਹਾਂ

ਤਕਵਾ ਅਕਤ ਆਹੋ ਰੂਤਿਆ ਲਖੀ ਨਾਲ ਇਹੋ ਗੱਡੇ ਚਾਹੂ ਪਾ ਕਰ ਹੁਣ ਸਾਰਿਆਂ ਨੇ ਮਾਣ ਵੀ ਕਰਨਾ ਆ ਗਿਆ ਜਿਹੜਾ ਲੋ ਮਿਲਿਓ ਤੇ ਮਾਣ ਵੀ ਕਰਨਾ ਸਾਰਿਆਂ ਨੇ ਸੰਗੋਣਾ ਇੰਦੀ ਕੋ ਬਾਜੀ ਨੂੰ ਜੂਰ ਕਰਨੀ ਧੰਨਵਾਦ ਜੀ ਬਹੁਤ ਧੰਨਵਾਦ